ਬਚਨ ਮਾਤਾ ਜੀ ਨੂੰ ਅਹਿਸਾਸ ਹੁੰਦਾ ਸੀ, ਦੁਨੀਆ ਕੀ ਜਾਣੇ ਫਕਰ ਕਿੱਥੇ ਰਹਿੰਦੇ ਐ, ਦੁਨੀਆ ਨੂੰ ਨਹੀਂ ਪਤਾ। ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ, ਦੁਨੀਆ ਕੀ ਜਾਣੇ ਕਿੱਥੇ ਫਕਰ ਵਿਰਾਜਦੇ। ਭਗਮਾ ਨਾ ਭੇਸ ਕਾਲਾ, ਤਸਬੀਹ ਨਾ ਮੂਲ ਮਾਲਾ, ਔਰ ਸਿਜਦੇ ਸਲਾਮਾਂ ਨਾ ਕੋਈ ਕੰਮ ਨੇ ਨਮਾਜ਼ ਦੇ। ਕਈ ਵਾਰ ਸੰਗਤ ਦੱਸਦੀ ਹੈ ਵੀ ਮਾਤਾ ਜੀ ਨੂੰ ਆਭਾਸ ਹੁੰਦਾ ਸੀ, ਕੋਈ ਸ਼ਹੀਦ ਸਿੰਘ ਆਏ ਮੱਥਾ ਟੇਕਣ, ਕੋਈ ਬਾਬਾ ਜੀ ਆਏ, ਤੇ ਉਹ ਕਿਸੇ ਨਾ ਕਿਸੇ ਦੀ ਅਰਦਾਸ ਇੱਥੇ ਉਸ ਵੇਲੇ ਕਰਾ ਦਿੰਦੇ ਸੀ ਤੇ ਪੂਰੀਆਂ ਹੋ ਜਾਂਦੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਆਓ, ਬਹੁਤ ਹੀ ਸਤਿਕਾਰਯੋਗ ਬਾਬਾ ਸਰਜੀਤ ਸਿੰਘ ਜੀ ਹੀਰਾਂ ਥੜਾ ਵਾਲੇ ਹਾਜ਼ਰੀ ਭਰਨਗੇ ਤੇ ਉਹਨਾਂ ਦਾ ਜਥਾ ਕੱਲ੍ਹ ਦੋ ਵੀਰ ਨਾਲ ਸੀ, ਅੱਜ ਚਾਰ ਪੰਜ ਹੋ ਗਏ। ਅਸੀਂ ਕੱਲ੍ਹ ਨੌ ਜਣੇ ਸੀ ਇਹਨਾਂ ਦੇ ਮਗਰ, ਕਲਸੀਆਂ ਢੱਡਾਂ ਵਜਾਉਂਦੇ ਰਹੇ ਤੇ ਅੱਜ ਵੀ ਬਾਬਾ ਜੀ ਵਜਾਵਾਂਗੇ ਹੀ ਤੁਹਾਡੇ ਨਾਲ, ਆਨੰਦ ਲਵਾਂਗੇ। ਬਸ ਕੱਲ੍ਹ ਵਾਂਗ ਆਨੰਦ ਬੰਨ੍ਹ ਦਿਓ ਤੇ ਮਹਾਰਾਜ ਕਿਰਪਾ ਕਰੇ। ਕੱਲ੍ਹ ਤੇ ਆਪ ਹੀ ਬਾਬਾ ਸਾਹਿਬ ਸਿੰਘ ਨੇ ਇਹਨਾਂ ਦੇ ਸਿਰ ਤੇ ਹੱਥ ਰੱਖਿਆ, ਆਪ ਹੀ ਕੀਰਤਨ ਕਰਾਏ ਤੇ ਸਾਨੂੰ ਵੀ ਬਲ ਦਿੱਤਾ ਵੀ ਕੋਈ ਢੱਡਾਂ ਇਹਨਾਂ ਨਾਲ ਵਜਾਈਏ, ਕੋਈ ਕਲਸੀਆਂ ਵਜਾਈਏ। ਸੈਕਟਰੀ ਸਾਹਿਬ ਕਲਸੀਆਂ ਹੀ ਵਜਾਉਂਦੇ ਰਹੇ। ਇਸ ਕਰਕੇ ਮਹਾਰਾਜ ਦੀ ਕਿਰਪਾ। ਆਓ ਬਾਬਾ ਜੀ ਪਾਸੋਂ ਲਾਹੇ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਸਤ ਕਰਤਾਰ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਕਰਮਾਂ ਵਾਲਿਆ ਅਸਾਂ ਤੇ ਕਰਮ ਕਰਦੇ, ਪਤਾ ਲੱਗ ਜਾਵੇ ਲੇਖਾਂ ਹਾਰਿਆਂ ਨੂੰ। ਹੁੰਦਾ ਬਲੀਆਂ ਦੀ ਨਦਰ ਵਿੱਚ ਅਸਰ ਐਨਾ, ਮਿੱਠਾ ਕਰ ਦਿੰਦੇ ਖੂਹਾਂ ਖਾਰਿਆਂ ਨੂੰ। ਰਾਖੋ ਰਾਖਨਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ।
ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ।
ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ, ਘਰ ਕੇ ਗੋਲੇ ਜੀ।
ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ। ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ। ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ। ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ।
ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਚਵਰ ਛਤਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਕਲਿਆਣਕਾਰੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਮੁਖ ਰਸਨਾ ਪਵਿੱਤਰ ਕਰੋ, ਮਾਲਕ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਕੋਈ ਰਸਨਾ ਵਾਂਝੀ ਨਾ ਰਵੇ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਜਿਨਾ ਸਾਸ ਗਿਰਾਸ ਨ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਰਾਜਾ ਜੋਗੀ ਸ੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਮਹਾਰਾਜ ਜੀ ਦੇ ਤਪ ਅਸਥਾਨ ਤਪੋਵਨ ਸਾਹਿਬ ਦੀ ਧਰਤੀ, ਜਿੱਥੇ ਮੇਰੇ ਹਜੂਰ ਨੇ ਬੇਅੰਤ ਬਖਸ਼ਿਸ਼ਾਂ ਰਹਿਮਤਾਂ, ਜਿਹੜਾ ਵੀ ਇਸ ਧਰਤੀ ਤੇ ਨਿਮਾਣਾ ਹੋ ਕੇ ਆਉਂਦਾ ਹੈ, ਜਾਚਕ ਮੰਗੈ ਦਾਨ ਦੇਹ ਪਿਆਰਿਆ, ਬੇਨਤੀ ਕਰਦਾ ਹੈ, ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰ ਨਾਮ। ਗੁਰਮੁਖੋ, ਪੜ੍ਹੀਏ ਪਿਆਰ ਨਾਲ ਧਾਰਨਾ, ਸ੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਮਹਾਰਾਜ ਜੀ ਦਾ ਸਰੂਪ ਸਾਹਮਣੇ ਤੱਕਣਾ ਹੈ ਤੇ ਗੁਰਮੁਖੋ ਮਹਾਰਾਜ ਜੀ ਦੇ ਚਰਨਾਂ 'ਚ ਸੁਰਤੀਆਂ ਬਿਰਤੀਆਂ ਜੁੜ ਜਾਣ। ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ,
ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਜੋਗੀ ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ,
ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ,
ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਜੋਗੀ ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ।
ਬਾਬਾ ਸਾਹਿਬ ਸਿੰਘ ਜੀ ਪਿਆਰੇ, ਬਾਬਾ ਸਾਹਿਬ ਸਿੰਘ ਜੀ ਪਿਆਰੇ,
ਸਾਹਿਬ ਸਿੰਘ ਜੀ ਪਿਆਰੇ, ਬਾਬਾ ਸਾਹਿਬ ਸਿੰਘ ਜੀ ਪਿਆਰੇ, ਸਾਹਿਬ ਸਿੰਘ ਜੀ ਪਿਆਰੇ, ਬਾਬਾ ਸਾਹਿਬ ਸਿੰਘ ਜੀ ਪਿਆਰੇ।
ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ,
ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ, ਜੋਗੀ ਰਾਜਾ ਜੋਗੀ, ਰਾਜਾ ਜੋਗੀ, ਰਾਜਾ ਜੋਗੀ।
ਤੇਰੇ ਚਰਨਾਂ ਤੋਂ ਬਲਿਹਾਰੇ ਬਾਬਾ ਸਾਹਿਬ ਸਿੰਘ ਜੀ ਪਿਆਰੇ, ਤੇਰੇ ਚਰਨਾਂ ਤੋਂ ਬਲਿਹਾਰੇ ਬਾਬਾ ਸਾਹਿਬ ਸਿੰਘ ਜੀ ਪਿਆਰੇ।
ਤੇਰੇ ਚਰਨਾਂ ਤੋਂ ਬਲਿਹਾਰੇ ਬਾਬਾ ਸਾਹਿਬ ਸਿੰਘ ਜੀ ਪਿਆਰੇ। ਤੇਰੇ ਚਰਨਾਂ ਤੋਂ ਬਲਿਹਾਰੇ ਬਾਬਾ ਸਾਹਿਬ ਸਿੰਘ ਜੀ, ਤੇਰੇ ਚਰਨਾਂ ਤੋਂ ਬਲਿਹਾਰੇ ਬਾਬਾ ਸਾਹਿਬ ਸਿੰਘ ਜੀ ਪਿਆਰੇ।
ਬਾਬਾ ਸਾਹਿਬ ਸਿੰਘ ਜੀ ਪਿਆਰੇ, ਬਾਬਾ ਸਾਹਿਬ ਸਿੰਘ ਜੀ ਪਿਆਰੇ।
ਸਾਹਿਬ ਸਿੰਘ ਜੀ ਪਿਆਰੇ, ਸਾਹਿਬ ਸਿੰਘ ਜੀ ਪਿਆਰੇ, ਬਾਬਾ ਸਾਹਿਬ ਸਿੰਘ ਜੀ ਪਿਆਰੇ, ਬਾਬਾ ਸਾਹਿਬ ਸਿੰਘ ਜੀ ਪਿਆਰੇ।
ਸੋਹਣੇ ਮੁਖੜੇ ਤੋਂ ਬਲਿਹਾਰੇ, ਪਿਆਰੇ ਮੁਖੜੇ ਤੋਂ ਬਲਿਹਾਰੇ।
ਸੋਹਣੇ ਮੁਖੜੇ ਤੋਂ ਬਲਿਹਾਰੇ, ਪਿਆਰੇ ਮੁਖੜੇ ਤੋਂ ਬਲਿਹਾਰੇ, ਮੁਖੜੇ ਤੋਂ ਬਲਿਹਾਰੇ, ਸੋਹਣੇ ਮੁਖੜੇ ਤੋਂ ਬਲਿਹਾਰੇ।
ਧੰਨ ਧੰਨ ਬਾਬਾ ਸਾਹਿਬ ਸਿੰਘ, ਤੇਰੀ ਮਹਿਮਾ ਕਹੀ ਨਾ ਜਾਏ।
ਧੰਨ ਧੰਨ ਬਾਬਾ ਸਾਹਿਬ ਸਿੰਘ, ਤੇਰੀ ਮਹਿਮਾ ਕਹੀ ਨਾ ਜਾਏ।
ਧੰਨ ਧੰਨ ਬਾਬਾ ਸਾਹਿਬ ਸਿੰਘ, ਜੋ ਜਮ ਤੋਂ ਲੈਣ ਛਡਾਏ।
ਧੰਨ ਧੰਨ ਬਾਬਾ ਸਾਹਿਬ ਸਿੰਘ, ਜੋ ਜਮ ਤੋਂ ਲੈਣ ਛਡਾਏ।
ਮੈਨੂੰ ਆਪਣਾ ਬਣਾ ਲੋ ਬਾਬਾ ਸਾਹਿਬ ਸਿੰਘ ਜੀ, ਮੈਨੂੰ ਆਪਣਾ, ਮੈਨੂੰ ਆਪਣਾ ਬਣਾ ਲੋ ਬਾਬਾ ਸਾਹਿਬ ਸਿੰਘ ਜੀ, ਮੈਨੂੰ ਆਪਣਾ,
ਮੈਨੂੰ ਆਪਣਾ ਬਣਾ ਲੋ ਬਾਬਾ ਸਾਹਿਬ ਸਿੰਘ ਜੀ, ਮੈਨੂੰ ਆਪਣਾ, ਆਪਣਾ ਬਣਾ ਲੋ ਬਾਬਾ ਸਾਹਿਬ ਸਿੰਘ ਜੀ।
ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ ਹਉ ਬਾਰਿਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ। ਜਿਵੇਂ ਮਾਤਾ ਯਾਦ ਨਾ ਰੱਖਦੀ ਔਗਣ ਬਾਲਕਾਂ ਦੇ, ਮਾਤਾ ਯਾਦ ਨਾ ਰੱਖਦੀ ਅਵਗਣ ਬੱਚਿਆਂ ਦੇ।
ਜਿਵੇਂ ਮਾਤਾ ਯਾਦ ਨਾ ਰੱਖਦੀ
ਔਗਣ ਬੱਚਿਆਂ ਦੇ। ਬੋਲੋ ਸੰਗਤ। ਸ਼੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਮਹਾਰਾਜ ਦੇ ਦਰਬਾਰ ਵਿੱਚ ਇੱਕ ਰੰਗੀ ਰੂਹ ਭਾਈ ਗੱਜਣ ਜੀ ਮਹਾਰਾਜ ਦੇ ਦਰਬਾਰ ਵਿੱਚ ਆਏ। ਆ ਕੇ ਜਦੋਂ ਮਹਾਰਾਜ ਦਾ ਦਰਸ਼ਨ ਕੀਤਾ ਨਾ, ਜਦੋਂ ਵੀ ਹਜ਼ੂਰ ਬਾਬਾ ਜੀ ਦੇ ਦਰਸ਼ਨ ਕਰਦੇ ਆ, ਕਿਸੇ ਦਾ ਪਤਾ ਨਹੀਂ, ਪਰ ਮੇਰੇ ਮਨ ਦੀ ਜੋ ਹਾਲਤ, ਮੇਰੇ ਮੁਰਸ਼ਿਦ ਸ਼੍ਰੀਮਾਨ ਸੰਤ ਬਾਬਾ ਹਰਬੰਸ ਸਿੰਘ ਜੀ ਮਹਾਰਾਜ, ਉਹ ਰੰਗਲਾ ਫਕੀਰ ਇੱਕ ਵਾਰੀ ਬੈਠੇ, ਮੈਨੂੰ ਕਹਿੰਦੇ, "ਕੁਛ ਬੋਲ ਲੇਗਾ?" ਮੈਂ ਕਿਹਾ, "ਜੀ, ਮੈਨੂੰ ਤਾਂ ਕੁਛ ਨਹੀਂ ਆਂਦਾ।" ਕਹਿੰਦੇ, "ਕਿਆ ਕਰਨਾ ਫਿਰ ਤੈਂ?" ਮੈਂ ਕਿਹਾ, "ਜੀ, ਮੈਂ ਕੀਰਤਨ ਕਰਨਾ।" ਭਾਈ ਗੁਰਦਾਸ ਜੀ ਆਂਦੇ ਸੀ ਪੂਬਵਾਲ ਵਾਲੇ ਕੀਰਤਨ ਕਰਨ। ਭਾਈ ਗੁਰਦਾਸ ਨੂੰ ਕਹਿੰਦੇ, "ਆ ਮੁੰਡੇ ਨੂੰ ਕੀਰਤਨ ਸਿਖਾ ਦਊਂਗਾ?" ਉਹਨੇ ਮਹਾਰਾਜ ਮੂਹਰੇ ਬਚਨ ਤੇ ਕਰ ਦਿੱਤੇ। ਫਿਰ ਕੁਛ ਦੇਰ ਬਾਅਦ ਕਹਿੰਦੇ, "ਨਹੀਂ, ਇਹਨੂੰ ਕਿਸੇ ਨੇ ਨਹੀਂ ਸਿਖਾਉਣਾ, ਬਾਬਾ ਸਾਹਿਬ ਸਿੰਘ ਆਪੇ ਹੀ ਬਖਸ਼ਿਸ਼ ਕਰੂ।" ਆਖੋ ਸਤਨਾਮ।
ਵਾਹਿਗੁਰੂ।
ਇਤਨਾ ਪ੍ਰੇਮ, ਇਤਨਾ ਪਿਆਰ। ਤੇ ਸਾਧ ਸੰਗਤ ਜੀ, ਸ੍ਰੀ ਹਜੂਰ ਬਾਬਾ ਦਵਿੰਦਰ ਸਿੰਘ ਜੀ ਮਹਾਰਾਜ ਜੀ ਨਾਲ ਜਦੋਂ ਸ੍ਰੀ ਹਜੂਰ ਬਾਬਾ ਦਵਿੰਦਰ ਸਿੰਘ ਜੀ ਮਹਾਰਾਜ ਨੇ ਸਰੀਰਕ ਜਦੋਂ ਵਿਛੋੜਾ ਪਿਆ ਮਹਾਂਪੁਰਖਾਂ ਨੂੰ, ਇੰਨਾ ਪਿਆਰ ਭਾਈ ਗੋਪਾਲ ਸਿੰਘ ਜੀ ਨੇ ਜਦੋਂ ਹਾਜ਼ਰੀ ਭਰੀ ਨਾ, ਸਾਰਾ ਕੁਛ ਨਕਸ਼ਾ ਸਾਹਮਣੇ ਲਿਆ ਦਿੱਤਾ। ਤੇ ਸਾਧ ਸੰਗਤ ਜੀ, ਸ੍ਰੀ ਹਜੂਰ ਬਾਬਾ ਸਾਹਿਬ ਬਾਬਾ ਦਵਿੰਦਰ ਸਿੰਘ ਜੀ ਮਹਾਰਾਜ ਦੀਆਂ ਉਹ ਸਾਧ ਸੰਗਤ ਜੀ ਪਾਵਨ ਫੁੱਲ ਸ੍ਰੀ ਹਜੂਰ ਬਾਬਾ ਜੀ ਤੋਂ ਮੰਗ ਕੇ ਲੈ ਗਏ, ਆਪਣਾ ਸਥਾਨ ਨਹੀਂ ਬਣਾਇਆ। ਕਹਿੰਦੇ ਪਹਿਲਾਂ ਮੇਰੇ ਮੁਰਸ਼ਿਦ ਦਾ ਸਥਾਨ ਬਣੇਗਾ। ਆਖੋ ਸਤਨਾਮ।
ਵਾਹਿਗੁਰੂ।
ਤੇ ਸਾਧ ਸੰਗਤ ਜੀ, ਕਿਵੇਂ ਭੁੱਲ ਸਕਦੇ ਆ ਇਹ ਦਰ ਨੂੰ? ਕਿਤੇ ਨਰਕਾਂ 'ਚ ਵੀ ਜਗ੍ਹਾ ਨਹੀਂ ਮਿਲੂਗੀ ਜੇ ਇਸ ਦਰ ਨੂੰ ਭੁੱਲ ਬੈਠੇ। ਆਖੋ ਸਤਨਾਮ।
ਵਾਹਿਗੁਰੂ।
ਭਾਈ ਗੱਜਣ ਸ਼ਾਹ ਜੀ ਆਏ, ਆ ਕੇ ਮਹਾਰਾਜ ਦਾ ਦੀਦਾਰ ਕੀਤਾ ਸ਼੍ਰੀ ਹਜੂਰ ਬਾਬਾ ਜੀ ਦਾ, ਸ਼੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਮਹਾਰਾਜ ਜੀ ਦਾ। ਤੇ ਸਾਧ ਸੰਗਤ ਜੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਸੇਵਾ ਕਰਦੇ ਨੇ। ਗੁਰਮੁਖੋ, ਘੋੜਿਆਂ ਦੀਆਂ ਕਾਠੀਆਂ ਬਣਾਉਣੀਆਂ, ਇਸ ਤਰ੍ਹਾਂ ਦੀ ਸੇਵਾ ਗੁਰੂ ਨਾਨਕ ਦੇ ਘਰ ਵਿੱਚ ਬੇਅੰਤ ਸੇਵਾ ਨੇ। ਕੋਈ ਭਾਂਡੇ ਮਾਂਜ ਕੇ ਖੁਸ਼ੀ ਲੈਂਦਾ ਬਾਬਾ ਜੀ ਦੀ, ਕੋਈ ਪ੍ਰਸ਼ਾਦੇ ਬਣਾ ਕੇ, ਕੋਈ ਪ੍ਰਸ਼ਾਦੇ ਵਰਤਾ ਕੇ, ਕੋਈ ਤੁਹਾਡੇ ਵਾਂਗੂ ਦੇਵਤਿਆਂ ਵਾਂਗ ਸਮਾਧੀਆਂ ਲਾ ਕੇ ਖੁਸ਼ੀਆਂ ਲੈਂਦੇ ਮਹਾਰਾਜ ਦੀਆਂ। ਤੇ ਸਾਧ ਸੰਗਤ ਜੀ, ਉਹ ਗੱਜਣ ਸ਼ਾਹ ਨੇ ਸੇਵਾ ਕੀਤੀ ਤੇ ਮੇਰੇ ਹਜ਼ੂਰ ਬਾਬਾ ਸਾਹਿਬ ਸਿੰਘ ਜੀ ਮਹਾਰਾਜ ਜੀ ਨੂੰ ਖੁਸ਼ ਕਰ ਲਿਆ। ਕਦੇ ਵੀ ਇਹ ਭਾਵਨਾ ਨਾ ਬਣੇ ਦੁਨੀਆ ਨੇ ਖੁਸ਼ ਨਹੀਂ ਹੋਣਾ। ਸ਼੍ਰੀ ਹਜੂਰ ਬਾਬਾ ਜੀ ਬਾਬਾ ਸਰਬਜੋਤ ਸਿੰਘ ਬੇਦੀ ਸਾਹਿਬ, ਜਿਨ੍ਹਾਂ ਦੇ ਬਾਰੇ ਮੇਰੇ ਸੰਤ ਬਾਬਾ ਹਰਬੰਸ ਸਿੰਘ ਜੀ ਮਹਾਰਾਜ ਕਹਿੰਦੇ, ਸ਼੍ਰੀ ਹਜੂਰ ਬਾਬਾ ਸਰਬਜੋਤ ਸਿੰਘ ਬੇਦੀ ਸਾਹਿਬ ਕਹਿੰਦੇ ਵੱਡੇ ਬਾਬਾ ਜੀ ਸਾਡੇ, ਇਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਵੀ ਬੋਲੇਗਾ ਉਹ ਮੇਰੇ ਤੋਂ ਸਹਿਣ ਨਹੀਂ ਹੋਣਾ। ਤੇ ਸਾਧ ਸੰਗਤ ਜੀ, ਇਹੀ ਬੇਨਤੀ, ਕਿਤੇ ਭੁੱਲ ਕੇ ਵੀ ਅਵਗਿਆ ਨਾ ਹੋ ਜੇ, ਡਰ ਲੱਗਦਾ ਰਹਿੰਦਾ। ਤੇ ਸਾਧ ਸੰਗਤ ਜੀ, ਸ੍ਰੀ ਹਜੂਰ ਬਾਬਾ ਜੀ ਸਾਨੂੰ ਸਮਝਾਉਂਦੇ ਐ ਕਿ ਇਸ ਦਰ ਦੀ ਸੇਵਾ ਕਦੇ ਬਿਰਥੀ ਨਹੀਂ ਜਾਂਦੀ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਜਿਹੜੀ ਵੀ ਇੱਛਾ ਹੁੰਦੀ ਸਤਿਗੁਰੂ ਉਸੇ ਵੇਲੇ ਸ੍ਰੀ ਹਜੂਰ ਬਾਬਾ ਜੀ ਪੂਰੀ ਕਰ ਦਿੰਦੇ। ਅੱਜ ਮਹਾਰਾਜ ਬਾਬਾ ਜੀ ਖੁਸ਼ ਹੋ ਗਏ, ਕਹਿੰਦੇ ਗੱਜਣ ਸ਼ਾਹ ਸੁਖੀ ਆ ਤੇ ਸੁਖੀ ਜਾ। ਆਖੋ ਸਤਨਾਮ।
ਵਾਹਿਗੁਰੂ।
ਗੁਰਾਂ ਨੂੰ ਮਨਾ ਲਈਏ ਤਨ ਮਨ ਧਨ ਦੇ ਕੇ, ਗੁਰਾਂ ਨੂੰ ਮਨਾ ਲਈਏ ਤਨ ਮਨ ਧਨ ਦੇ ਕੇ।
ਗੁਰਾਂ ਨੂੰ ਮਨਾ ਲਈਏ ਤਨ ਮਨ ਧਨ ਦੇ ਕੇ, ਗੁਰਾਂ ਨੂੰ ਮਨਾ ਲਈਏ, ਤਨ ਮਨ ਧਨ ਦੇ ਕੇ। ਗੁਰਾਂ ਨੂੰ ਮਨਾ ਲਈਏ, ਤਨ ਮਨ ਧਨ ਦੇ ਕੇ। ਗੁਰਾਂ ਨੂੰ ਮਨਾ ਲਈਏ, ਤਨ ਮਨ ਧਨ ਦੇ ਕੇ।
ਇਹ ਦਰ ਗੁਰੂ ਨਾਨਕ ਦਾ, ਇਹ ਦਰ ਗੁਰੂ ਨਾਨਕ ਦਾ, ਇੱਥੋਂ ਖਾਲੀ ਕੋਈ ਨਾ ਜਾਵੇ। ਦਰ ਗੁਰੂ ਨਾਨਕ ਦਾ, ਇੱਥੋਂ ਖਾਲੀ ਕੋਈ ਨਾ ਜਾਵੇ।
ਦਰ ਗੁਰੂ ਨਾਨਕ ਦਾ, ਇੱਥੋਂ ਖਾਲੀ ਕੋਈ ਨਾ ਜਾਵੇ। ਇਹ ਦਰ ਗੁਰੂ ਨਾਨਕ ਦਾ, ਇੱਥੋਂ ਖਾਲੀ ਕੋਈ ਨਾ ਜਾਵੇ। ਇਹ ਦਰ ਗੁਰੂ ਨਾਨਕ ਦਾ, ਇੱਥੋਂ ਖਾਲੀ
ਕੋਈ ਨਾ ਜਾਵੇ।
ਦਰ ਗੁਰੂ ਨਾਨਕ ਦਾ, ਇੱਥੋਂ ਖਾਲੀ ਕੋਈ ਨਾ ਜਾਵੇ।
ਇਹ ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ ਖਾਲੀ ਕੋਈ ਨਾ ਜਾਵੇ। ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ ਖਾਲੀ ਕੋਈ ਨਾ ਜਾਵੇ।
ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ ਖਾਲੀ ਕੋਈ ਨਾ ਜਾਵੇ। ਇਹ ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ ਖਾਲੀ ਕੋਈ ਨਾ ਜਾਵੇ। ਇਹ ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ
ਖਾਲੀ ਕੋਈ ਨਾ ਜਾਵੇ।
ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ ਖਾਲੀ ਕੋਈ ਨਾ ਜਾਵੇ।
ਮੂੰਹੋਂ ਮੰਗੀਆਂ ਮੁਰਾਦਾਂ ਪਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ।
ਮੂੰਹੋਂ ਮੰਗੀਆਂ ਮੁਰਾਦਾਂ ਪਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ।
ਮੰਗੀਆਂ ਮੁਰਾਦਾਂ ਪਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਇਹ ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ ਖਾਲੀ ਕੋਈ ਨਾ ਜਾਵੇ। ਇਹ ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ ਖਾਲੀ ਕੋਈ ਨਾ ਜਾਵੇ।
ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ ਖਾਲੀ ਕੋਈ ਨਾ ਜਾਵੇ। ਇਹ ਦਰ ਬਾਬਾ ਸਾਹਿਬ ਸਿੰਘ ਦਾ, ਇੱਥੋਂ ਖਾਲੀ ਕੋਈ ਨਾ ਜਾਵੇ।
ਸ਼੍ਰੀ ਹਜੂਰ ਬਾਬਾ ਸਰਬਜੋਤ ਸਿੰਘ ਜੀ। ਤੋ ਸਾਧ ਸੰਗਤ ਜੀ, ਬਾਬਾ ਸਾਹਿਬ ਸਿੰਘ ਜੀ ਮਹਾਰਾਜ ਇੰਨੇ ਖੁਸ਼ ਹੋਏ, ਬਖਸ਼ਿਸ਼ਾਂ ਕਰ ਦਿੱਤੀਆਂ ਤੇ ਉਹ ਭਾਈ ਗੱਜਣ ਸ਼ਾਹ ਜੀ ਮਹਾਪੁਰਸ਼, ਜਿਨ੍ਹਾਂ ਨੇ ਮਹਾਰਾਜ ਦੇ ਹੁਕਮਾਂ ਦੇ ਅਨੁਸਾਰ ਆਪਣੇ ਇਲਾਕੇ ਵਿੱਚ ਜਾ ਕੇ ਗੁਰੂ ਨਾਨਕ ਦਰ ਘਰ ਦਾ ਪ੍ਰਚਾਰ ਕੀਤਾ, ਐਨੀ ਸੇਵਾ ਕੀਤੀ, ਐਨੀ ਬੰਦਗੀ ਕੀਤੀ, ਟੁੱਟੀਆਂ ਰੂਹਾਂ ਨੂੰ ਉਨਾ ਸਾਹਿਬ ਲਿਆਉਣਾ, ਸੇਵਾ ਕਰਾਉਣੀ। ਜਿਵੇਂ ਸੰਤ ਬਾਬਾ ਹਰਬੰਸ ਸਿੰਘ ਜੀ ਮਹਾਰਾਜ ਮਾਰਚ ਮਹੀਨੇ ਸੰਗਤ ਨੂੰ ਲਿਆਉਣਾ ਲੰਗਰ ਦੀ ਸੇਵਾ ਕਰਨ ਵਾਸਤੇ ਤੇ ਕਹਿਣਾ, ਮੈਂ ਸਾਰੇ ਸਾਲ ਦੀ ਕਮਾਈ ਇਕੱਠੀ ਕਰਕੇ ਲਿਆਉਣਾ ਤੇ ਇੱਥੇ ਆ ਕੇ ਸੰਗਤ ਨੂੰ ਵਰਤਾਉਣਾ। ਆਖੋ ਸਤਨਾਮ।
ਵਾਹਿਗੁਰੂ।
ਤੇ ਗੁਰਮੁਖੋ, ਇੱਕ ਗਰੀਬ ਕਿਸਾਨ ਜਿਹਦੀ ਝੋਲੀ ਬਾਬਾ ਸਾਹਿਬ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਭਾਈ ਗੱਜਣ ਸ਼ਾਹ ਨੇ ਉਸ ਨੂੰ ਪੁੱਤਰ ਦੀ ਦਾਤ ਬਾਬਾ ਜੀ ਤੋਂ ਲੈ ਕੇ ਦਿੱਤੀ। ਤੇ ਜਦੋਂ ਸ਼ੁਕਰਾਨੇ ਦੀ ਵਾਰੀ ਆਈ, ਉਹ ਭੁੱਲ ਗਿਆ। ਅੱਜ ਜਾਨਾ, ਕੱਲ੍ਹ ਜਾਨਾ। ਤੇ ਗੁਰਮੁਖੋ, ਸਮਾਂ ਬੀਤਦਾ ਗਿਆ, ਹੋਰ ਦਾਤ ਮਿਲ ਗਈ। ਫਿਰ ਜਦ ਸਰੀਰ ਨੂੰ ਕਸ਼ਟ ਹੋਇਆ ਨਾ, ਜਦੋਂ ਤਾਪ ਚੜ੍ਹਿਆ, ਦੁੱਖ ਲਾਗੈ ਤਾਂ ਰਾਮ ਪੁਕਾਰਾ ਹੇ। ਦੁੱਖ ਵੇਲੇ ਫਿਰ ਸਾਧ ਸੰਗਤ ਸਭ ਕੁਝ ਚੇਤੇ ਆ ਜਾਂਦਾ। ਆ ਕੇ ਮਹਾਂਪੁਰਸ਼ਾਂ ਨੂੰ ਕਹਿੰਦਾ, ਜੀ ਮੈਨੂੰ ਸ਼੍ਰੀ ਹਜੂਰ ਬਾਬਾ ਜੀ ਦੇ ਚਰਨਾਂ 'ਚ ਲੈ ਚੱਲੋ। ਜਦੋਂ ਮਹਾਰਾਜ ਦੇ ਚਰਨਾਂ 'ਚ ਆਏ, ਸ਼੍ਰੀ ਹਜੂਰ ਬਾਬਾ ਜੀ ਨੂੰ ਕਹਿੰਦੇ, ਜੀ ਇਹ ਸ਼ਾਇਦ ਦੱਲੂ ਨਾਂ ਸੀ ਉਸ ਬੰਦੇ ਦਾ, ਭਾਈ ਡੱਲੂ ਜੀ, ਜਿਹਦੀਆਂ ਬਾਬਾ ਸਾਹਿਬ ਸਿੰਘ ਜੀ ਮਹਾਰਾਜ ਨੇ ਝੋਲੀਆਂ ਭਰੀਆਂ। ਤੇ ਜਦੋਂ ਸਾਰੇ ਟੱਬਰ ਨੂੰ ਸਾਧ ਸੰਗਤ ਜੀ ਬਖਸ਼ਿਸ਼ਾਂ ਕਿਵੇਂ ਮਹਾਰਾਜ ਨੇ ਕੀਤੀਆਂ, ਸਾਰੇ ਟੱਬਰ ਨੂੰ ਨਾਲ ਲੈ ਕੇ ਗਿਆ ਸੀ। ਤੇ ਸ਼੍ਰੀ ਹਜੂਰ ਬਾਬਾ ਜੀ ਨੂੰ ਜਦੋਂ ਦੱਸਿਆ ਬਾਬਾ ਗੱਜਣ ਸ਼ਾਹ ਜੀ ਨੇ, ਤੇ ਸ਼੍ਰੀ ਹਜੂਰ ਬਾਬਾ ਜੀ ਕਹਿਣ ਲੱਗੇ, ਸਾਡਾ ਸਿੱਖ ਨਹੀਂ, ਇਹ ਤਾਪ ਦਾ ਹੀ ਸਿੱਖ ਹੈ। ਆਖੋ ਸਤਨਾਮ।
ਵਾਹਿਗੁਰੂ।
ਤੇ ਗੁਰਮੁਖੋ, ਅੱਖਾਂ 'ਚ ਹੰਝੂ ਆ ਗਏ, ਮਹਾਰਾਜ ਬਖਸ਼ ਲੋ। ਸੰਤ, ਉਹਨਾਂ ਦਾ ਹਿਰਦਾ ਬੜਾ ਕੋਮਲ ਹੁੰਦਾ ਹੈ। ਤੇ ਗੁਰਮੁਖੋ, ਬੇਨਤੀ ਕੀਤੀ, ਮਹਾਰਾਜ ਬਖਸ਼ ਲੋ। ਇਹ ਦਰ ਐਸਾ ਹੈ, ਇੱਥੇ ਝੁਕਣ ਦੀ ਦੇਰੀ ਹੈ, ਇੱਥੇ ਮਹਾਰਾਜ ਦੇ ਬਖਸ਼ਣ 'ਚ ਦੇਰੀ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਸੋ ਸਾਧ ਸੰਗਤ, ਇਹੀ ਬੇਨਤੀ, ਮਹਾਰਾਜ ਦੇ ਚਰਨਾਂ ਨਾਲ ਜੁੜੇ ਰਹੀਏ। ਸੋ ਜੋ ਸਮਾਂ ਸਮਾਪਤ ਹੈ ਪ੍ਰਬੰਧਕਾਂ ਵੱਲੋਂ ਧੰਨਵਾਦ ਸਮੂਹ ਸੰਗਤਾਂ ਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਸ਼੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਮਹਾਰਾਜ ਜੀ ਦੇ ਤਪ ਸਥਾਨ ਦੀਆਂ ਹਾਜ਼ਰੀਆਂ, ਸ਼੍ਰੀ ਹਜੂਰ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਜਿਨ੍ਹਾਂ ਦੇ ਸਾਧ ਸੰਗਤ ਜੀ ਅਸ਼ੀਸ਼ਾਂ ਬਖਸ਼ੀਸ਼ਾਂ ਸਦਕਾ ਹਾਜ਼ਰੀਆਂ ਭਰਦੇ ਆ। ਸਾਧ ਸੰਗਤ ਜੀ, ਸਤਿਗੁਰੂ ਕਿਰਪਾ ਕਰੇ, ਇਹ ਪ੍ਰੀਤ ਇਸੇ ਤਰ੍ਹਾਂ ਨਿਭੀ ਰਹੇ, ਨਿਭ ਜਾਵੇ। ਤੋ ਸਾਧ ਸੰਗਤ ਜੀ, ਗੁਰੂ ਨਾਨਕ ਮਿਸ਼ਨ ਸੰਸਥਾ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ, ਮਾਤਾ ਗੁਰਮੇਲ ਕੌਰ ਜੀ ਦੇ ਸਾਰੇ ਪਰਿਵਾਰ ਦਾ, ਭਾਈ ਹਰਪਾਲ ਸਿੰਘ ਜੀ, ਭਾਈ ਜੋਗਮਾਨ ਸਿੰਘ ਜੀ, ਭਾਈ ਗੋਪਾਲ ਸਿੰਘ ਜੀ, ਗਿਆਨੀ ਹਰਦੀਪ ਸਿੰਘ ਜੀ ਬੜੇ ਆਨੰਦ ਵਿੱਚ ਕੀਰਤਨ ਕਰ ਰਹੇ ਸੀ। ਅੱਜ ਤੇ ਦੀਵਾਨ ਦਾ ਆਨੰਦ ਹੀ ਵੱਖਰਾ ਸੀ। ਸਾਧ ਸੰਗਤ ਜੀ, ਦਿਲ ਕਰਦਾ ਸੀ ਮਹਾਰਾਜ ਸ੍ਰੀ ਹਜੂਰ ਬਾਬਾ ਜੀ ਦੀਆਂ ਬਾਤਾਂ ਪਾਉਂਦੇ ਹੀ ਰਹਿਣ, ਅਸੀਂ ਸੁਣਦੇ ਜਾਈਏ। ਆਖੋ ਸਤਨਾਮ ਇਹ ਤੇ ਮਿਸ਼ਰੀ ਦਾ ਪਹਾੜ ਹੈ, ਜਿੱਧਰੋਂ ਮਰਜ਼ੀ ਖਾ ਲਓ, ਮਿੱਠਾ ਹੀ ਮਿੱਠਾ।
ਵਾਹਿਗੁਰੂ।
ਤੇ ਜਿਹੜੇ ਪਿਆਰ ਵਾਲੇ ਆ ਨਾ, ਉਹਨਾਂ ਦੇ ਕਦੇ ਹਿਰਦੇ ਨਹੀਂ ਰੱਜਦੇ। ਕੋਈ ਵੀ ਪ੍ਰਸੰਗ ਬਾਬਾ ਜੀ ਦਾ ਸ਼ੁਰੂ ਕਰ ਲੋ, ਇੰਨਾ ਮਿੱਠਾ ਹੀ ਮਿੱਠਾ ਹੈ ਸਾਧ ਸੰਗਤ ਜੀ। ਸੋ ਆਓ ਆਖਰੀ ਧਾਰਨਾ ਚ ਗੱਜ ਕੇ ਬੋਲਿਓ, ਕੋਈ ਰਸਨਾ ਵਾਂਝੀ ਨਾ ਰਵੇ। ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖ ਧਾਰਨਾ ਪੜ੍ਹਿਆ ਕਰਦੇ ਸਨ।
ਰਾਖ ਦੀਰਘ ਅਤ ਮੋਚ। ਹੋਏ ਜੇ ਆਵੈ ਆਸ ਕਰ ਜਾਹੇ ਨਿਰਾਸੇ ਕੇਸ। ਫਲ ਫਿੱਕੇ ਫੁੱਲ ਵਕ ਵਿਕੇ, ਕੰਮ ਨ ਆਵੈ ਪਾਸ। ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬਹੁਤ ਬਹੁਤ ਧੰਨਵਾਦ Baba Surjit Singh ji Heera Thara.